ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਡੇ ਛੋਟੇ ਜਿਹੇ ਪਰਿਵਾਰ ਦਾ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਸਾਰੇ ਰਾਜੀ ਖੁਸ਼ੀ ਹੋ। ਤੇ ਅੱਜ ਆਏ ਹਾਂ ਜੀ ਤੀਆਂ ਦੇ ਪ੍ਰੋਗਰਾਮ ਦੇ ਵਿੱਚ। ਦੇਖੋ ਪਿੱਛੇ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਹੋਈ ਆ। ਮੈਂ ਆਪਣੀ ਵੀ ਡੈਕੋਰੇਸ਼ਨ ਸੋਹਣੀ ਕੀਤੀ ਆ। ਬਹੁਤ ਸੋਹਣਾ ਲੱਗਦਾ ਇੱਦਾਂ ਭੈਣਾਂ ਨੇ ਉਪਰਾਲਾ ਕੀਤਾ ਵਾ। ਪੰਜਾਬ ਦੀਆਂ ਯਾਦਾਂ ਜਿਹੜੀਆਂ ਹੈਗੀਆਂ ਉਹ ਇਹਨਾਂ ਨੇ ਪੂਰੀਆਂ ਕੀਤੀਆਂ ਨੇ। ਤੀਆਂ ਦਾ ਪ੍ਰੋਗਰਾਮ ਮੈਂ ਕਦੇ ਦੇਖਿਆ ਨਹੀਂ ਸੀ ਵੀ ਤੀਆਂ ਕਿੱਦਾਂ ਲੱਗਦੀਆਂ, ਫਿਰ ਇਹ ਆਪਣੇ ਨਾਨਕੇ ਪਿੰਡ ਵੱਲ ਲੱਗਦੀਆਂ ਹੁੰਦੀਆਂ ਸੀ, ਪਰ ਕਦੇ ਜਾਣ ਦਾ ਮੌਕਾ ਨਹੀਂ ਮਿਲਿਆ। ਹੁਣ ਤਾਂ ਚਲੋ ਦਿਨ ਖਤਮ ਹੋ ਗਏ ਨਾ, ਉਸ ਜਿਹੜੇ ਰੀਤੀ ਰਿਵਾਜ ਮੁੱਕਦੇ ਜਾਂਦੇ ਨੇ ਇੰਡੀਆ ਦੇ ਵਿੱਚ, ਪਰ ਇਹਨਾਂ ਮੁਲਕਾਂ ਦੇ ਵਿੱਚ, ਬਾਹਰ ਮੁਲਕਾਂ ਦੇ ਵਿੱਚ ਜਿਹੜਾ ਹੈ ਉਪਰਾਲੇ ਦੇ ਨਾਲ ਇਹ ਸਾਰਾ ਕੁਛ ਫਿਰ ਤੋਂ ਸ਼ੁਰੂ ਹੋ ਗਿਆ ਵਾ। ਬਹੁਤ ਸੋਹਣਾ ਲੱਗਦਾ। ਮੈਂ ਪਹਿਲੀ ਵਾਰੀ ਆਈ ਹਾਂ। ਐਗਜ਼ੀਬਿਸ਼ਨ ਵੀ ਲਾਈ ਹੈ, ਹੋਰ ਭੈਣਾਂ ਨੇ ਵੀ ਲਾਈ ਹੈ। ਦੇਖੋ ਪਰਮਾਤਮਾ ਸਾਰਿਆਂ ਦਾ ਸਾਥ ਦਿੰਦਾ ਵਾ, ਰਲ ਮਿਲ ਕੇ ਅਸੀਂ ਵੀ ਕਰਾਂਗੇ ਉਪਰਾਲਾ। ਵੀਡੀਓ ਬਣਾਉਂਗੀ ਜਦੋਂ ਪ੍ਰੋਗਰਾਮ ਸ਼ੁਰੂ ਹੋਇਆ ਜੀ। ਹਲੇ ਘੰਟਾ ਡੇਢ ਘੰਟਾ ਪਿਆ ਵਾ, ਹਲੇ ਅਸੀਂ ਇਕੱਲੇ ਹੀ ਆਂਗੇ। ਐਗਜ਼ੀਬਿਸ਼ਨ ਦੀ ਜਿਹੜੇ ਤਿਆਰੀ ਕੀਤੀ ਆ।